ਵੋਟਾਂ ਤੋਂ ਇੱਕ ਰਾਤ ਪਹਿਲਾਂ ਬਰਨਾਲੇ 'ਚ ਪੁਲਿਸ ਨੇ ਕਾਂਗਰਸੀ ਚੱਕ ਲਏ। ਕਾਂਗਰਸੀ ਚੱਕ ਕੇ ਸੀਆਈਏ ਸਟਾਫ ਲਿਆਂਦੇ, ਜਿੱਥੇ ਰੌਲਾ ਪੈ ਗਿਆ, ਨਾਅਰੇਬਾਜ਼ੀ ਹੋ ਗਈ। ਪੂਰਾ ਮਾਜਰਾ ਕੀ ਹੈ? ਕਿ ਸਰਕਾਰ ਬੁਖਲਾ ਗਈ ਹੈ? ਸਰਕਾਰ ਨੂੰ ਆਪਣੀ ਹਾਰ ਕੰਧ ਤੇ ਨਜ਼ਰ ਆ ਰਹੀ ਹੈ ਕਿ ਕਾਂਗਰਸੀ ਚੱਕਣੇ ਪੈ ਗਏ? ਪੁਲਿਸ ਇਹਦੇ ਬਾਰੇ ਸਪਸ਼ਟ ਜਵਾਬ ਨਹੀਂ ਦੇ ਪਾ ਰਹੀ। ਇਹਦੇ ਬਾਰੇ ਗੱਲ ਕਰਦੇ ਆ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਚਾਰ ਜਿਮਨੀ ਚੋਣਾਂ ਹੋ ਰਹੀਆਂ ਨੇ। ਸੱਤਾ ਧਿਰ ਅਖੀਰ ਤੇ ਆ ਕੇ ਆਪਣੇ ਰੰਗ ਦਿਖਾਉਣ ਦੇ ਲਈ ਜਿਹੜਾ ਮਜਬੂਰ ਹੋਈ ਹੈ, ਖਾਸ ਕਰਕੇ ਬਰਨਾਲੇ ਦੇ ਅੰਦਰ। ਪਹਿਲਾਂ ਤਾਂ ਕਿਹਾ ਜਾਂਦਾ ਕਿ ਬਰਨਾਲੇ 'ਚ ਮੀਤ ਹੇਅਰ ਐਂਡ ਕੰਪਨੀ ਦੀ ਵਾਹ ਹੀ ਨਹੀਂ ਚੱਲਣ ਦਿੱਤੀ ਕਿ ਉਹ ਸੱਤਾ ਦਾ ਹੀ ਦੁਰਵਰਤੋਂ ਕਰੇ, ਪਰ ਬੀਤੇ ਦੋ ਦਿਨਾਂ ਤੋਂ ਉਹਨਾਂ ਨੇ ਕੋਸ਼ਿਸ਼ਾਂ ਕੀਤੀਆਂ, ਕਿਹਾ ਹੋਣਾ ਉੱਪਰੋਂ ਫੋਨ ਫਾਨ ਕਰਾ ਕੇ ਕਿ ਅਸੀਂ ਕਰਨਾ ਯਾਰ, ਸਾਨੂੰ ਕਰਨ ਦਿਓ, ਅਸੀਂ ਤਾਂ ਬਹੁਤ ਪਤਲੀ ਹਾਲਤ 'ਚ ਆ। ਇਹ ਇਸੇ ਚੱਕਰ ਦੇ ਵਿੱਚ ਹੁਣ ਖਬਰ ਆਈ ਹੈ ਕਿ ਬਰਨਾਲੇ ਦੇ ਵਿੱਚ ਰਾਤ ਨੂੰ ਕਾਂਗਰਸੀ ਚੱਕ ਲਏ ਗਏ, ਜਿਸ ਤੋਂ ਬਾਅਦ ਰੌਲਾ ਪੈ ਗਿਆ। ਵੱਡੀ ਪੱਧਰ ਤੇ ਕਾਂਗਰਸੀ ਵਰਕਰ ਤੇ ਕਾਂਗਰਸੀ ਉਮੀਦਵਾਰ ਕਾਲਾ ਢਿੱਲੋਂ ਬਰਨਾਲੇ ਦੇ ਹੰਡਿਆਏ ਵਾਲੇ ਸੀਆਈਏ ਸਟਾਫ ਦੇ ਬਾਹਰ ਇਕੱਠੇ ਹੋ ਗਏ ਤੇ ਜਿੱਥੇ ਉਹਨਾਂ ਨੇ ਨਾਅਰੇਬਾਜ਼ੀ ਸ਼ੁਰੂ ਕਰਤੀ। ਪੁਲਿਸ ਜਿਹੜੀ ਹੈ ਉਹ ਕੋਈ ਸਪਸ਼ਟ ਜਵਾਬ ਨਹੀਂ ਦੇ ਪਾ ਰਹੀ। ਪੁਲਿਸ ਕਹਿੰਦੀ ਹੈ ਕਿ ਸਾਨੂੰ ਇੱਕ ਸ਼ਿਕਾਇਤ ਆਈ ਸੀ, ਅਸੀਂ ਉਸ ਸ਼ਿਕਾਇਤ ਤੇ ਚੱਕ ਲਏ। ਪੁਲਿਸ ਦੇ ਸੂਤਰ ਇਹ ਗੱਲ ਕਲੀਅਰ ਨਹੀਂ ਕਰ ਪਾ ਰਹੇ ਕਿ ਸ਼ਿਕਾਇਤ ਕਿਉਂ ਆਈ ਸੀ, ਕਿਹਨੇ ਦਿੱਤੀ ਸੀ, ਕਿਸ ਖਿਲਾਫ ਦਿੱਤੀ ਸੀ, ਕਿਉਂ ਦਿੱਤੀ ਸੀ, ਕੀ ਇਹਨਾਂ ਨੇ ਅਪਰਾਧ ਕੀਤਾ। ਸ਼ਿਕਾਇਤ ਤਾਂ ਬਹੁਤ ਸਾਰੀ, ਕੋਈ ਤੁਰਿਆ ਜਾਂਦਾ ਵਿਅਕਤੀ ਵੀ ਕਿਸੇ ਪ੍ਰਤੀ ਸ਼ਿਕਾਇਤ ਦੇ ਸਕਦਾ ਹੈ। ਸ਼ਿਕਾਇਤ ਨੂੰ ਵੈਰੀਫਾਈ ਕੀਤਾ ਤੁਸੀਂ? ਸਵਾਲ ਨੇ ਇਹ, ਪੁਲਿਸ ਨੂੰ ਇਹਦੇ ਜਵਾਬ ਦੇਣੇ ਪੈਣਗੇ। ਵਿਧਾਨ ਸਭਾ ਚੋਣਾਂ ਤੋਂ ਇੱਕ ਰਾਤ ਪਹਿਲਾਂ ਮਾਹੌਲ ਉਸ ਵੇਲੇ ਬਰਨਾਲਾ ਅੰਦਰ ਤਣਾਅਪੂਰਨ ਹੋ ਗਿਆ, ਜਦੋਂ ਕੁਝ ਕਾਂਗਰਸੀਆਂ ਨੂੰ ਸੀਆਈਏ ਸਟਾਫ ਦੀ ਪੁਲਿਸ ਚੁੱਕ ਕੇ ਲੈ ਆਈ। ਮਿਲੀ ਜਾਣਕਾਰੀ ਦੇ ਅਨੁਸਾਰ ਕਾਂਗਰਸੀਆਂ ਨੂੰ ਸੀਆਈਏ ਸਟਾਫ ਦੀ ਪੁਲਿਸ ਚੁੱਕ ਕੇ ਲੈ ਆਈ। ਸੂਤਰਾਂ ਪੁਲਿਸ ਦੇ ਸੂਤਰਾਂ ਦੇ ਅਨੁਸਾਰ ਉਹਨਾਂ ਕੋਲ ਕੋਈ ਸ਼ਿਕਾਇਤ ਆਈ ਸੀ, ਜਿਸ ਦੇ ਚੱਲਦਿਆਂ ਇਹ ਕਾਰਵਾਈ ਕੀਤੀ ਗਈ। ਜਿਸ ਤੋਂ ਬਾਅਦ ਕਾਂਗਰਸੀ ਆਗੂਆਂ ਸਮੇਤ ਕਾਂਗਰਸੀ ਉਮੀਦਵਾਰ ਕਾਲਾ ਢਿੱਲੋਂ ਵੱਡੀ ਗਿਣਤੀ ਦੇ ਵਿੱਚ ਸੀਆਈਏ ਸਟਾਫ ਅੱਗੇ ਇਕੱਠੇ ਹੋ ਗਏ ਤੇ ਉਹਨਾਂ ਨੇ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਅਧਿਕਾਰੀਆਂ ਦਾ ਆਖਣਾ ਹੈ ਕਿ ਇੱਕ ਸ਼ਿਕਾਇਤ ਦੇ ਆਧਾਰ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਦਕਿ ਕਾਂਗਰਸੀਆਂ ਦਾ ਕਹਿਣਾ ਕਿ ਸਰਕਾਰ ਬੁਖਲਾਹਟ ਵਿੱਚ ਆਈ ਹੈ ਅਤੇ ਧੱਕੇਸ਼ਾਹੀ ਕਰ ਰਹੀ ਹੈ। ਕਾਂਗਰਸੀ ਉਮੀਦਵਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਨੇ ਕਿਹਾ ਕਿ ਧੱਕੇਸ਼ਾਹੀ ਦੇ ਖਿਲਾਫ ਉਹ ਡਟ ਕੇ ਖੜਨਗੇ, ਕਿਸੇ ਨੂੰ ਵੀ ਡਰਨ ਦੀ ਲੋੜ ਨਹੀਂ। ਸਰਕਾਰ ਪੂਰੀ ਤਰ੍ਹਾਂ ਨਾਲ ਬੁਖਲਾ ਗਈ ਹੈ, ਸਰਕਾਰ ਨੂੰ ਆਪਣੀ ਹਾਰ ਸਪਸ਼ਟ ਨਜ਼ਰ ਆ ਰਹੀ ਹੈ। ਇਹ ਗੱਲ ਕਿਤੇ ਨਾ ਕਿਤੇ ਕਹਿ ਲਈਏ ਕਿ ਤੱਥਾਂ ਦੇ ਆਧਾਰ ਤੇ ਹੈ। ਸਰਕਾਰ ਦੀ ਹਾਲਤ ਜੋ ਗਰਾਊਂਡ ਰਿਪੋਰਟ ਤੋਂ ਆ ਰਹੀ ਹੈ, ਸਰਕਾਰ ਦਾ ਜੋ ਉਮੀਦਵਾਰ ਹੈ ਸੱਤਾਧਾਰੀ ਧਿਰ ਦਾ ਹਰਿੰਦਰ ਧਾਲੀਵਾਲ, ਉਹ ਕਾਫੀ ਕਮਜ਼ੋਰ ਸਥਿਤੀ 'ਚ ਜਾ ਚੁੱਕਿਆ। ਬੇਸ਼ੱਕ ਅੱਜ ਕਾਂਗਰਸੀ ਚੱਕ ਲਏ ਹੋਣ, ਗੁਰਦੀਪ ਬਾਠ ਨੇ ਵੀ ਇਲਜ਼ਾਮ ਲਾਏ ਕਿ ਉਹਨਾਂ ਦੇ ਰੋਡ ਸ਼ੋਅ ਨੂੰ ਤਾਰਪੀੜੋ ਕਰਨ ਦੇ ਲਈ ਵਿੱਚ ਵੜ ਗਏ, ਉਹਨਾਂ ਦੇ ਬੰਦਿਆਂ ਨੂੰ ਧਮਕਾਇਆ ਗਿਆ। ਉਹਨਾਂ ਦੇ ਮੇਰੇ ਕੋਲ ਬਾਈਟਾਂ ਨੇਗੀਆਂ, ਮੇਰੇ ਕੋਲੇ ਉਹਨਾਂ ਬੰਦਿਆਂ ਦੇ ਬਿਆਨ ਨੇ ਜਿਹੜੇ ਬੰਦੇ ਗੁਰਦੀਪ ਬਾਠ ਦੇ ਰੋਡ ਸ਼ੋਅ 'ਚ ਇਹ ਗੱਲ ਕਹਿੰਦੇ ਸੀ ਕਿ ਸਾਨੂੰ ਧਮਕਾਇਆ ਗਿਆ, ਸਾਨੂੰ ਕਿਹਾ ਗਿਆ ਕਿ ਤੁਹਾਡੇ ਚਪੇੜਾਂ ਪੈਣਗੀਆਂ। ਅਜਿਹੀ ਹਰਕਤਾਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਕੀਤੀਆਂ ਨੇ। ਕੀ ਇਹਨਾਂ ਹਰਕਤਾਂ ਦੇ ਨਾਲ ਤੁਸੀਂ ਸੱਤਾ ਧਿਰ ਜਿਹੜੀ ਆ ਉਹ ਸੀਟ ਜਿੱਤ ਲਏਗੀ? ਜੋ ਗਰਾਊਂਡ ਤੋਂ ਰਿਪੋਰਟਾਂ ਆ ਰਹੀਆਂ ਨੇ ਉਹ ਇਹ ਨੇ ਕਿ ਸ਼ਹਿਰ ਦੇ ਅੰਦਰ ਪੂਰੀ ਸਪਸ਼ਟ ਆਵਾਜ਼ ਹੈ ਕਿ ਕਾਂਗਰਸ ਆ ਰਹੀ ਹੈ। ਪਿੰਡਾਂ ਦੇ ਵਿੱਚ ਪੂਰੀ ਸਪਸ਼ਟ ਆਵਾਜ਼ ਆ ਕਿ ਕਾਂਗਰਸ ਆ ਰਹੀ ਹੈ। ਹੁਣ ਜੇ ਬੰਦੇ ਗ੍ਰਿਫਤਾਰ ਕਰਕੇ ਸੀਆਈਏ ਸਟਾਫ ਤੋਂ ਚੁਕਾ ਕੇ ਬਿਨਾਂ ਮਤਲਬ ਤੋਂ ਜਾਂ ਉਹਨਾਂ ਤੇ ਉਹਨਾਂ ਨੂੰ ਹਰਾਸ ਕਰਕੇ ਤੁਸੀਂ ਜਿੱਤ ਲਓਗੇ, ਫਿਰ ਇੱਕ ਅਲੱਗਾ ਗੱਲ ਹੈ। ਪਰ ਫਿਲਹਾਲ ਦੀ ਘੜੀ ਕਾਂਗਰਸ ਦੀ ਸਥਿਤੀ ਮੱਚ ਬੈਟਰ ਨਜ਼ਰ ਆਉਂਦੀ ਹੈ ਬਰਨਾਲੇ ਦੇ ਅੰਦਰ। ਵੋਟਾਂ ਦਾ ਅਮਲ ਚੱਲ ਰਿਹਾ ਹੈ, ਵੋਟਾਂ ਪੈ ਰਹੀਆਂ ਨੇ। ਦੇਖਦੇ ਹਾਂ ਕਿ ਅੱਜ ਕਿਸ ਤਰ੍ਹਾਂ ਦਾ ਟਰਨਓਵਰ ਜਾਂਦਾ ਹੈ ਤੇ ਉਸ ਤੋਂ ਬਾਅਦ ਅੰਦਾਜ਼ੇ ਲਾ ਕੇ ਵੀ ਕੋਸ਼ਿਸ਼ ਕਰਦੇ ਹਾਂ ਕਿ ਕੀ ਨਿਕਲਦਾ, ਕੀ ਨਹੀਂ ਨਿਕਲਦਾ। ਪਰ ਜੋ ਗਰਾਊਂਡ ਤੋਂ ਰਿਪੋਰਟ ਆ ਰਹੀ ਹੈ, ਉਹ ਇਹੀ ਹੈ ਕਿ ਹਰਿੰਦਰ ਧਾਲੀਵਾਲ ਫਿਲਹਾਲ ਪਿਛੜਦੇ ਹੋਏ ਨਜ਼ਰ ਆ ਰਹੇ ਨੇ। ਸ਼ਾਇਦ ਇਸੇ ਕਰਕੇ ਕਾਂਗਰਸੀ ਚੱਕੇ ਗਏ। ਹੁਣ ਪੁਲਿਸ ਸਪਸ਼ਟ ਨਹੀਂ ਕਰ ਪਾ ਰਹੀ ਕਿ ਕਿਉਂ ਚੱਕੇ ਨੇ, ਸ਼ਿਕਾਇਤ ਕਿਹਨੇ ਕੀਤੀ, ਕਦੋਂ ਕੀਤੀ, ਕਿਉਂ ਕੀਤੀ, ਕੀ ਉਹ ਇਹਨਾਂ ਕਾਂਗਰਸੀਆਂ ਨੇ ਉਸ ਵਿਅਕਤੀ ਜਾਂ ਵਿਅਕਤੀਆਂ ਦੇ ਖਿਲਾਫ ਕੀ ਕੀਤਾ ਇਹੋ ਜਿਹਾ ਕਿ ਇਹਨਾਂ ਨੂੰ ਸ਼ਿਕਾਇਤ ਕਰਨੀ ਪੈ ਗਈ, ਇਹ ਹਾਲੇ ਸਪਸ਼ਟ ਹੋ ਹੀ ਨਹੀਂ ਪਾ ਰਿਹਾ।